ਹੁੰਨਾ ਸਾਧ ਸੰਗਤ ਜੀ, ਅੱਜ ਲੋਕੀ ਨਿੰਦਿਆ ਕਰਦੇ ਸਾਧੂਆਂ ਦੀ, ਮਹਾਪੁਰਸ਼ਾਂ ਦੀ। ਇੱਕ ਵਾਰੀ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਮਹਾਪੁਰਸ਼ਾਂ ਨੂੰ ਆਏ, ਇੱਕ ਬੀਬੀ ਨੇ ਬੇਨਤੀ ਕੀਤੀ। ਉਹਨੇ ਆਖਿਆ, ਬਾਬਾ ਜੀ, ਸਾਡੇ ਘਰ ਵਿੱਚ ਮਿੱਠੀ ਦਾਤ ਹੈ ਨਹੀਂ, ਪੁੱਤਰ ਦੀ ਦਾਤ ਹੈ ਨਹੀਂ। ਮਹਾਪੁਰਸ਼ਾਂ ਨੇ ਆਖਿਆ, ਸੁਣਿਓ, ਮਹਾਪੁਰਸ਼ਾਂ ਨੇ ਆਖਿਆ, ਕਹਿੰਦੇ ਭਾਈ ਬੀਬਾ 25 ਪਾਠ ਜਪਜੀ ਸਾਹਿਬ ਦੇ ਰੋਜ਼ ਕਰਿਆ ਕਰ, ਇਹਦੀ ਸੱਤ ਬਚਨ ਸਵਾ ਸਾਲ ਕਰਨੇ ਨੇ। ਸੱਤ ਬਚਨ ਜੀ 25 ਪਾਠ ਜਪਜੀ ਸਾਹਿਬ ਦੇ ਸਵਾ ਸਾਲ ਨਿਤ ਕਰਨੇ ਨੇ। ਕਹਿੰਦੀ ਮਹਾਪੁਰਸ਼ੋ ਫੇਰ ਕੀ ਹੋਏਗਾ? ਕਹਿੰਦੇ ਤੂੰ ਪੁੱਤਰ ਮੰਗਿਆ? ਕਹਿੰਦੇ ਹਾਂ। ਕਹਿੰਦੇ ਪੁੱਤਰ ਨਹੀਂ, ਤੇਰੇ ਘਰ ਵਿੱਚ ਸਵਾ ਸਾਲ ਬਾਅਦ ਇੱਕ ਬ੍ਰਹਮ ਗਿਆਨੀ ਮਹਾਪੁਰਸ਼ ਪੈਦਾ ਹੋਏਗਾ। ਇੱਕ ਬ੍ਰਹਮ ਗਿਆਨੀ ਮਹਾਪੁਰਸ਼ ਉਹ ਜਨਮ ਲਏਗਾ। ਉਸੇ ਵੇਲੇ ਕਰਤਾ ਸ਼ੁਰੂ 25 ਪਾਠ ਰੋਜ਼, ਹਰ ਰੋਜ਼, ਹਰ ਰੋਜ਼, ਬਿਨ ਨਾਗੇ। 2 ਮਹੀਨੇ, 3 ਮਹੀਨੇ, 4 ਮਹੀਨੇ, 5 ਮਹੀਨੇ, ਜਦੋਂ 6 ਮਹੀਨੇ ਲੰਘ ਗਏ, ਆਨੰਦੀ ਬਣ ਗਿਆ। ਹੁਣ ਜਿਹੜਾ 25 ਪਾਠ ਰੋਜ਼ ਕਰੇਗਾ, ਉਹਦੀ ਰਸਨਾ, ਉਹਦਾ ਆਨੰਦ, ਉਹਦਾ ਜੀਵਨ ਪੱਧਰ ਕਿੰਨਾ ਉੱਚਾ ਉੱਠ ਜਾਏਗਾ। ਇੱਕ ਚੇਤੇ ਰੱਖਿਓ, ਜਿਹੜੇ ਸਾਰੀ ਸਾਰੀ ਦਿਹਾੜੀ ਜਪਜੀ ਸਾਹਿਬ ਦੇ 25-25 ਪਾਠ, 50-50 ਪਾਠ ਕਰਦੇ ਨੇ ਨਾ, ਉਹਨਾਂ ਦੀਆਂ ਰਸਨਾ ਤੇ ਗੁਰੂ ਨਾਨਕ ਬੋਲਣ ਲੱਗ ਜਾਂਦਾ ਹੈ। ਜਿਹੜੇ 50-50 ਪਾਠ ਚੌਪਈ ਸਾਹਿਬ ਦੇ ਕਰਦੇ ਨੇ, ਉਹਨਾਂ ਦੀ ਰਸਨਾ ਤੇ ਕਲਗੀਧਰ ਗੁਰੂ ਗੋਬਿੰਦ ਸਿੰਘ ਦਾ ਵਾਸਾ ਹੋ ਜਾਂਦਾ। ਸੁਖਮਨੀ ਸਾਹਿਬ ਦੀ ਜਿਹੜਾ ਬਾਣੀ ਪੜ੍ਹਦਾ ਹੈ, ਮੂਲ ਮੰਤਰ ਦਾ ਜਿਹੜਾ ਪਾਠ ਕਰਦਾ ਹੈ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਰਸਨਾ ਤੇ ਬਹਿ ਕੇ ਬੋਲਣ ਲੱਗ ਜਾਂਦੇ ਨੇ। ਭਗਤੀ ਦੀ ਸ਼ਕਤੀ ਹੈ, ਅਜ਼ਮਤ ਹੈ। ਉਹ ਬੀਬੀ ਨੇ ਸਵਾ ਸਾਲ ਪਾਠ ਕੀਤੇ, ਸਵਾ ਸਾਲ ਬਾਅਦ ਉਸ ਮਾਤਾ ਦੀ ਕੁੱਖੋਂ ਫਿਰ ਜਨਮ ਪਤਾ ਕਿੰਦਾ ਹੋਇਆ? ਸਵਾ ਸਾਲ ਬਾਅਦ ਉਸ ਮਾਤਾ ਦੀ ਕੁੱਖ ਨੇ ਜਨਮ ਦਿੱਤਾ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼।
ਬੋਲੇ ਸੋ ਨਿਹਾਲ।
ਹਾਂ,
ਸਤਿ ਸ੍ਰੀ ਅਕਾਲ।
ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼, ਉਹ ਮਹਾਂਪੁਰਸ਼ ਆਏ ਤੇ ਬਾਬਾ ਗੁਰਬਚਨ ਸਿੰਘ ਜੀ ਉਹ ਹੋਏ ਨੇ, 1 2 4 ਨਹੀਂ, ਹਜ਼ਾਰਾਂ ਗ੍ਰੰਥੀ ਸਿੰਘ, ਹਜ਼ਾਰਾਂ ਪ੍ਰਚਾਰਕ, ਅਭਿਆਸੀ ਪਤਾ ਹੀ ਨਹੀਂ ਕਿੰਨੇ ਕੁ ਬਣਾਏ। ਪਰ ਮੈਂ ਇੱਕ ਗੱਲ ਸੋਚਦਾ ਹੁੰਨਾ, ਭਗਵਾਨ ਜੀ ਮਹਾਰਾਜ ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਆਏ।
25 ਪਾਠ ਉਸ ਬੀਬੀ ਨੇ ਕੀਤੇ, ਬਾਬਾ ਗੁਰਬਚਨ ਸਿੰਘ ਮਹਾਰਾਜ ਆ ਗਏ। ਤੇ ਜਿਸ ਘਰ ਵਿੱਚ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਆਏ, ਉਸ ਮਾਂ ਦਾ ਕਿੱਡਾ ਤਪ। ਸਾਧ ਸੰਗਤ ਜੀ, ਬੀਬੀ ਸੁਲੱਖਣੀ ਦਾ ਸਤਿਗੁਰੂ ਗੁਰੂ ਨਾਨਕ ਸਾਹਿਬ ਤਾਂ ਖੁਦ ਨਿਰੰਕਾਰ ਸੀ। ਜਿਨ੍ਹਾਂ ਨੇ ਸਵੇਰੇ 8 ਵਜੇ ਉੱਠ ਕੇ ਸੂਰਜ ਦਾ ਮੂੰਹ ਵੇਖਣਾ ਹੈ, ਉਹ ਨਿੰਦਿਆ ਕਰਨਗੇ ਬਾਬਾ ਸ਼੍ਰੀ ਚੰਦ ਮਹਾਰਾਜ ਦੀ? ਸਾਧ ਸੰਗਤ, ਬਾਬਾ ਸ਼੍ਰੀ ਚੰਦ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪੁੱਤਰ, ਦੀਨ ਦੁਨੀਆ ਦੇ ਮਾਲਕ, ਸ੍ਰਿਸ਼ਟੀ ਦੇ ਮਾਲਕ, ਜਿਹੜੇ ਪਲ ਪਲ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਜਿਨ੍ਹਾਂ ਨੂੰ ਘਟਾਂ ਘਟਾਂ ਦਾ ਪਤਾ ਹੈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਪੁੱਤਰ ਨੇ ਮੇਰੇ ਘਰ ਵਿੱਚ ਜਨਮ ਲੈਣਾ ਉਹਦੀ ਅਜ਼ਮਤ ਕਿੱਡੀ ਹੋਏਗੀ, ਕਿੱਡਾ ਵੱਡਾ ਮਹਾਂਪੁਰਸ਼, ਕੋਈ ਆਮ ਰੂਹ ਥੋੜਾ ਹੋਏਗੀ। ਵੇਖੋ, ਜਿਹੜੀਆਂ ਮਾਵਾਂ ਅੱਜ ਵੀ ਸਾਰੀ ਸਾਰੀ ਰਾਤ ਭਜਨ ਕਰਦੀਆਂ ਨੇ ਨਾ, ਜਿਨ੍ਹਾਂ ਮਾਵਾਂ ਦੇ ਉਦਰ ਵਿੱਚ ਬਾਲਕ ਪ੍ਰਵੇਸ਼ ਕਰਦਾ ਹੈ, ਜੇ ਸਾਰੀ ਸਾਰੀ ਰਾਤ ਭਜਨ ਕਰਨ, ਸਾਰਾ ਸਾਰਾ ਦਿਨ ਭਜਨ ਕਰਨ, ਅੱਜ ਵੀ ਉਹਨਾਂ ਦੀਆਂ ਕੁੱਖਾਂ ਚੋਂ ਮਹਾਂਪੁਰਸ਼ ਪੈਦਾ ਹੋ ਸਕਦੇ ਨੇ। ਰੱਬ ਦੇ ਪਿਆਰਿਆਂ ਨੂੰ ਉਹਨਾਂ ਦੇ ਆਉਣ ਜੋਗੀ ਗੋਦ ਨਹੀਂ ਨਸੀਬ ਹੁੰਦੀ, ਕੁੱਖਾਂ ਨਹੀਂ ਮਿਲਦੀਆਂ ਉਹਨਾਂ ਨੂੰ। ਧੰਨ ਬਾਬਾ ਸ਼੍ਰੀ ਚੰਦ ਮਹਾਰਾਜ, ਕਿੱਡਾ ਤਪ ਉਹਨਾਂ ਦਾ। ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤਾਂ ਨਿਰੰਕਾਰ ਸੀ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੂਰ ਚਲੇ ਜਾਣਾ, ਸੁਣਿਓ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਦਾਸੀਆਂ ਕਰਨ ਦੂਰ ਨਿਕਲ ਜਾਣਾ। ਤੇ ਬੇਬੇ ਨਾਨਕੀ ਦਾ ਪਿਆਰ ਬੜਾ ਸੀ ਮਹਾਰਾਜ ਨਾਲ। ਪੜ੍ਹਿਓ ਬੇਬੇ ਨਾਨਕੀ ਦੇ ਪਿਆਰ ਦੀ ਗਾਥਾ ਇੱਕ ਵਾਰੀ। ਬੇਬੇ ਨਾਨਕੀ ਨੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੂਰ ਚਲੇ ਜਾਣਾ ਨਾ, ਉਹਨੇ ਯਾਦ ਕਰਨਾ ਮਹਾਰਾਜ ਨੂੰ। ਪਿਆਰ ਇੰਨਾ ਅੰਤਾਂ ਦਾ, ਆਪਣੇ ਭਰਾ ਨੂੰ, ਆਪਣੇ ਵੀਰ ਨੂੰ ਯਾਦ ਕਰਨਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ। ਉਹਨੇ ਆਖਣਾ, ਮਹਾਰਾਜ ਦਰਸ਼ਨ ਦਿਓ, ਮਿਲਣ ਦੀ ਆਸ ਹੈ। ਕਈ ਵਾਰ ਨਾ ਸਾਡੇ ਬਨੇਰਿਆਂ ਤੇ ਆ ਕੇ ਕਾਂ ਬੋਲਣ ਲੱਗ ਜਾਂਦੇ ਨੇ। ਬਨੇਰਿਆਂ ਤੇ ਆਮ ਇੱਕ ਕਹਾਵਤ ਬਣੀ, ਜਦੋਂ ਕਾਂ ਬੋਲਦਾ ਹੈ ਆਪਾਂ ਕਹਿੰਦੇ ਆ ਅੱਜ ਕੋਈ ਆਏਗਾ ਲੱਗਦਾ ਹੈ। ਇਹ ਬੋਲਦਾ ਹੈ ਕੋਈ ਰਿਸ਼ਤੇਦਾਰ ਆਏ, ਕੋਈ ਸਾਕ ਸੰਬੰਧੀ ਆਏਗਾ ਤਾਂ ਬੋਲਦਾ ਹੈ। ਜਦੋਂ ਕਾਂ ਨੇ ਆਏ ਬਨੇਰੇ ਤੇ ਆ ਕੇ ਬੋਲਣਾ, ਤੇ ਭੈਣ ਨਾਨਕੀ, ਬੇਬੇ ਨਾਨਕੀ ਨੇ ਉਸ ਵੇਲੇ ਆਏ ਪਿਆਰ ਵਿੱਚ ਸੋਹਲੇ ਗਾਉਣੇ, ਵੇ ਕਾਵਾਂ ਕਹਿ ਹਾਂ ਮੇਰੇ ਵੀਰ ਨੂੰ ਜਾ ਕੇ, ਤੇਰੀ ਭੈਣ ਨਾਨਕੀ ਯਾਦ ਕਰਦੀ, ਕਿਤੇ ਆ ਮੇਰੇ ਕੋਲ।
ਆਏ ਬੇਬੇ ਨਾਨਕੀ ਨੇ ਬੋਲਣਾ। ਸਾਰੀਆਂ ਮਾਵਾਂ ਬੋਲਿਓ ਤੇ ਸਾਰੇ ਭਾਈ ਬੋਲਿਓ। ਉੱਡ ਜਾ ਕਾਵਾਂ ਕਾਵਾਂ, ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ ਦੇਸ। ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ ਦੇਸ।
ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ ਦੇਸ। ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ ਦੇਸ।
ਉੱਡ ਜਾ ਕਾਵਾਂ,
ਜਾਵੀਂ ਵੇ ਵੀਰੇ
ਨਾਨਕ ਦੇ ਦੇਸ।
ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ
ਬੋਲੋ, ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ, ਉੱਡ ਜਾ। ਸਾਰੀ ਸੰਗਤ ਬੋਲਿਆ। ਵੀਰੇ ਨਾਨਕ ਨੂੰ ਨਾਨਕੀ ਦਾ ਦੇ ਦੀਂ ਸੰਦੇਸ਼। ਵੀਰੇ ਨਾਨਕ ਨੂੰ ਨਾਨਕੀ ਦਾ ਦੇਵੀਂ ਸੰਦੇਸ਼।
ਵੀਰੇ ਨਾਨਕ ਨੂੰ ਨਾਨਕੀ ਦਾ ਦੇਵੀਂ ਸੰਦੇਸ਼। ਵੀਰੇ ਨਾਨਕ ਨੂੰ ਨਾਨਕੀ ਦਾ ਦੇਵੀਂ ਸੰਦੇਸ਼।
ਵੀਰੇ ਨਾਨਕ
ਨੂੰ ਨਾਨਕੀ ਦਾ ਦੇਵੀਂ ਸੰਦੇਸ਼। ਵੀਰੇ ਨਾਨਕ ਨੂੰ ਨਾਨਕੀ ਦਾ ਦੇਵੀਂ ਸੰਦੇਸ਼।
ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ ਦੇਸ। ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ ਦੇਸ।
ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ ਦੇਸ। ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ ਦੇਸ।
ਉਸ ਵੇਲੇ ਬੇਬੇ ਨਾਨਕੀ ਨੇ ਆਏਂ ਪੁਕਾਰਾਂ ਕਰਨੀਆਂ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਦਾਸੀ ਤੋਂ ਆਉਣਾ, ਜਗਤ ਜਲੰਦੇ ਨੂੰ ਤਾਰ ਕੇ ਘਰ ਆਉਣਾ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਆਪ ਤੁਸੀਂ ਚਲੇ ਜਾਂਦੇ ਹੋ ਤਾਂ ਦੂਰ ਜਾਂਦੇ ਹੋ, ਮੇਰਾ ਕੱਲੀ ਦਾ ਜੀ ਨਹੀਂ ਲੱਗਦਾ। ਮੇਰੀ ਭਰਜਾਈ ਮਾਤਾ ਸੁਲੱਖਣੀ ਦਾ ਜੀ ਨਹੀਂ ਲੱਗਦਾ। ਤੁਸੀਂ ਇੰਨੇ ਇੰਨੇ ਦਿਨ ਕੱਟ ਲੈਂਦੇ ਹੋ। ਉਹ ਮਹਾਰਾਜ, ਆਏਂ ਬੇਬੇ ਨਾਨਕੀ ਨੇ ਫਰਿਆਦ ਕੀਤੀ, ਜਾਂ ਤਾਂ ਸਾਨੂੰ ਕੋਈ ਖਿਡੌਣਾ ਦੇ ਦਿਓ ਜਿਹਦੇ ਲਾਲਚ ਲੱਗੀਆਂ ਰਿਹਾ ਕਰਾਂਗੀਆਂ, ਪਰ ਮਹਾਰਾਜ ਇੰਨੀ ਦੂਰ ਵਿਛੋੜਾ ਝੱਲਿਆ ਨਹੀਂ ਜਾਂਦਾ। ਬੇਬੇ ਨਾਨਕੀ ਨੇ ਪਿਆਰ ਨਾਲ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਐਂ ਬੋਲਣਾ। ਪੁੱਛਦੀ ਭੈਣ ਨਾਨਕੀ ਆਪਣੇ ਨਾਨਕ ਵੀਰ ਨੂੰ, ਪੁੱਛਦੀ ਭੈਣ ਨਾਨਕੀ ਆਪਣੇ ਨਾਨਕ ਵੀਰ ਨੂੰ।
ਪੁੱਛਦੀ ਭੈਣ ਨਾਨਕੀ ਆਪਣੇ ਨਾਨਕ ਵੀਰ ਨੂੰ। ਪੁੱਛਦੀ ਭੈਣ ਨਾਨਕੀ ਆਪਣੇ ਨਾਨਕ ਵੀਰ ਨੂੰ।
ਪੁੱਛਦੀ ਭੈਣ ਨਾਨਕੀ ਆਪਣੇ
ਵੀਰ ਨੂੰ। ਪੁੱਛਦੀ ਭੈਣ ਨਾਨਕੀ ਆਪਣੇ ਨਾਨਕ ਵੀਰ ਨੂੰ।
ਕਿਹੜੀ ਗੱਲੋਂ ਵੀਰਾ ਭਗਵਾਂ ਚੋਲਾ ਪਾਇਆ?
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 ਗੂੜਾ ਰਿਸ਼ਤਾ ਆਪਣਾ ਸਕਿਆਂ ਭੈਣ ਭਰਾਵਾਂ ਦਾ।
ਗੂੜਾ ਰਿਸ਼ਤਾ ਆਪਣਾ ਸਕਿਆਂ ਭੈਣ ਭਰਾਵਾਂ ਦਾ।
ਸਕਿਆਂ
ਭੈਣ ਭਰਾਵਾਂ ਦਾ। ਸਕਿਆਂ ਭੈਣ ਭਰਾਵਾਂ।
ਤੈਨੂੰ ਕਿਵੇਂ ਭੁਲਾਵਾਂ ਮਾਂ ਅੰਮੜੀ ਦਿਆ ਜਾਇਆ?
ਤੈਨੂੰ ਕਿਵੇਂ ਭੁਲਾਵਾਂ ਮਾਂ ਅੰਮੜੀ ਦਿਆ ਜਾਇਆ?
ਪੁੱਛਦੀ ਭੈਣ ਨਾਨਕੀ ਆਪਣੇ ਨਾਨਕ ਵੀਰ ਨੂੰ।
ਪੁੱਛਦੀ ਭੈਣ ਨਾਨਕੀ ਆਪਣੇ ਨਾਨਕ ਵੀਰ ਨੂੰ।
ਕਿਹੜੀ ਗੱਲੋਂ ਵੀਰਾ ਭਗਵਾਂ ਚੋਲਾ ਪਾਇਆ?
ਕਿਹੜੀ ਗੱਲੋਂ ਵੀਰਾ ਭਗਵਾਂ ਚੋਲਾ ਪਾਇਆ?
ਭੈਣ ਨਾਨਕੀ ਉਸ ਵੇਲੇ ਫਰਿਆਦਾਂ ਕਰਦੀ, ਬੇਨਤੀਆਂ ਕਰਦੀ ਹੈ, ਮਹਾਰਾਜ ਕਿਰਪਾ ਕਰ ਦਿਓ, ਜਾਂ ਦੂਰ ਨਾ ਜਾਇਆ ਕਰੋ, ਜਾਂ ਫਿਰ ਸਾਡੀ ਝੋਲੀ 'ਚ ਲਾਲ ਪਾ ਦਿਓ। ਮਹਾਰਾਜ ਅੰਸ਼ ਵਧੇ ਆਪਣੀ। ਉਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੀ ਭੈਣ ਬੇਬੇ ਨਾਨਕੀ ਨੂੰ ਆਖਣ ਲੱਗੇ, ਬੀਬੀ ਸੁਲੱਖਣੀ ਨੂੰ ਬੋਲਦੇ ਨੇ, ਕਹਿੰਦੇ ਤੇਰੇ ਘਰ ਵਿੱਚ ਐਸਾ ਲਾਲ ਆਏਗਾ। ਬੀਬੀ ਸੁਲੱਖਣੀ, ਭੈਣ ਨਾਨਕੀ, ਆਪਣੇ ਘਰ ਵਿੱਚ ਐਸਾ ਲਾਲ ਆਏਗਾ, ਜਦੋਂ ਤੱਕ ਧਰਤੀ ਚੰਨ ਆਕਾਸ਼ ਤਾਰੇ ਰਹਿਣਗੇ ਨਾ, ਉਹਦਾ ਨਾਮ ਸੁਨਹਿਰੀ ਅੱਖਰਾਂ ਵਿੱਚ ਬੋਲਿਆ ਜਾਂਦਾ ਰਹੇ। ਐਸਾ ਲਾਲ ਆਏਗਾ। ਸਾਧ ਸੰਗਤ ਜੀ, ਉਸ ਵੇਲੇ ਇੱਕ ਸਾਲ ਦਾ ਸਮਾਂ ਲੰਘਿਆ। ਫਿਰ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ, ਮਹਾਰਾਜ ਦੇ ਗ੍ਰਹਿ ਵਿੱਚ ਭਗਵਾਨ ਜੀ ਮਹਾਰਾਜ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਜਨਮ ਹੋਇਆ, ਆਗਮਨ ਹੋਇਆ ਬਾਬਾ ਸ਼੍ਰੀ ਚੰਦ ਮਹਾਰਾਜ ਦਾ। ਜਦੋਂ ਬਾਬਾ ਸ਼੍ਰੀ ਚੰਦ ਮਹਾਰਾਜ ਦਾ ਅਵਤਾਰ ਹੋਇਆ, ਪ੍ਰਕਾਸ਼ ਹੋਇਆ, ਜਿਸ ਅਸਥਾਨ ਤੇ ਬਾਬਾ ਜੀ ਦਾ ਪ੍ਰਕਾਸ਼ ਹੋਇਆ, ਸਾਧ ਸੰਗਤ ਜੀ, ਉਸ ਵੇਲੇ ਆਮ ਬਾਲਕ ਆਉਂਦੇ ਰੋਂਦੇ ਨੇ, ਪਰ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਜਦੋਂ ਦਰਸ਼ਨ ਕੀਤੇ, ਸਾਧ ਸੰਗਤ ਜੀ, ਜਿਹੜਾ ਦਰਸ਼ਨ ਕਰਦਾ ਹੈ ਨਿਹਾਲ ਹੋ ਕੇ ਰਹਿ ਜਾਂਦਾ, ਜਨਮ ਮਰਨ ਟੁੱਟ ਜਾਂਦੇ ਨੇ, ਭੁੱਖਾਂ ਮਰ ਜਾਂਦੀਆਂ ਵੇਖ ਕੇ। ਕਿਉਂ? ਉਹ ਕੋਈ ਇਲਾਹੀ ਨੂਰ ਆਇਆ ਹੈ, ਉਹ ਕੋਈ ਬੰਦਗੀ ਵਾਲਾ ਸਾਧੂ ਆਇਆ ਹੈ। ਬਾਬਾ ਸ਼੍ਰੀ ਚੰਦ ਮਹਾਰਾਜ ਦਾ ਐ ਅਵਤਾਰ ਹੋਇਆ, ਉਸ ਵੇਲੇ ਸਾਰੇ ਪਾਸੇ ਰੌਲਾ ਪੈ ਗਿਆ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਪੁੱਤਰ ਤਾਂ ਆਇਆ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਲਾਲ ਤਾਂ ਆਇਆ ਹੈ, ਲੋਕਾਂ ਦੇ ਘਰ ਵਿੱਚ ਲਾਲ ਆਉਂਦੇ ਨੇ, ਰੋਂਦੇ ਨੇ, ਇਹ ਤਾਂ ਰੋਇਆ ਨਹੀਂ। ਪਰ ਆਉਂਦਿਆਂ ਸਾਰ ਬਾਲਕ ਨਿੱਕਾ ਜਿਹਾ, ਜਦੋਂ ਵੇਖੀਦਾ ਜਾ ਕੇ ਉਹਦੇ ਸਿਰ ਤੇ ਸੋਹਣੇ ਭਵਰੇ ਹਨ, ਜੰਮਦਿਆਂ ਦੇ ਹੀ, ਬਚਪਨ ਤੋਂ ਹੀ ਉਹਨਾਂ ਦੇ ਸਿਰ ਤੇ ਭਵਰੇ ਹਨ, ਜਟਾਵਾਂ ਨੇ। ਹੋਰ ਕੀ ਸਾਧ ਸੰਗਤ ਜੀ, ਉਹ ਜਿਹੜੀਆਂ ਸੰਗਤਾਂ ਦਰਸ਼ਨ ਕਰਦੀਆਂ ਬਾਬਾ ਸ਼੍ਰੀ ਚੰਦ ਮਹਾਰਾਜ ਦੇ, ਜਿਹੜੇ ਜਿਹੜੇ ਆ ਕੇ ਵਧਾਈਆਂ ਦਿੰਦੇ ਨੇ, ਉਹ ਵੇਖਦੇ ਨੇ, ਕਹਿੰਦੇ ਸੀਸ ਤੇ ਇੰਨੀਆਂ ਸੋਹਣੀਆਂ ਜਟਾਵਾਂ, ਇੰਨਾ ਸੋਹਣਾ ਮੁਖੜਾ, ਸੋਹਣੀਆਂ ਜਟਾਵਾਂ। ਜਦੋਂ ਕੰਨ ਵੇਖਦੇ ਨੇ ਨਾ ਸਾਈਡ ਤੋਂ, ਸੱਜੇ ਕੰਨ ਵਿੱਚ ਮਾਸ ਦਾ ਮੁੰਦਰਾ ਬਣਿਆ ਹੋਇਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਭਵਰੇ ਆਉਣੇ ਸਿਰ ਤੇ, ਇਹ ਨਿਸ਼ਾਨੀਆਂ ਨੇ ਸਾਧੂਆਂ ਦੀਆਂ। ਉਹ ਮੁੰਦਰਾਂ ਕੋਈ ਕੱਚ ਦੀਆਂ ਨਹੀਂ, ਉਹ ਮੁੰਦਰਾਂ ਕੋਈ ਪਲਾਸਟਿਕ ਦੀਆਂ ਨਹੀਂ, ਉਹ ਮਾਸ ਦੀ ਮੁੰਦਰ ਬਣੀ ਹੋਈ ਹੈ। ਜਦੋਂ ਵੇਖਦੇ ਨੇ ਆ ਕੇ, ਆਹ ਕੀ, ਇਹ ਆਮ ਬਾਲਕ ਨਹੀਂ ਲੱਗਦਾ, ਇਹ ਤਾਂ ਕੋਈ ਇਲਾਹੀ ਮਹਾਪੁਰਸ਼ ਧਰਤੀ ਤੇ ਉਤਰ ਆਇਆ। ਇਹ ਸੱਚ ਹੈ, ਬਾਬਾ ਸ਼੍ਰੀ ਚੰਦ ਮਹਾਰਾਜ ਦੇ ਸੀਸ ਤੇ ਉਹ ਸੱਜੇ ਕੰਨ 'ਚ, ਸੱਜੇ ਕੰਨ 'ਚ ਮਾਸ ਦਾ ਮੁੰਦਰਾ, ਸੀਸ ਤੇ ਜਟਾਵਾਂ ਸੋਹਣੀਆਂ। ਕੰਨ 'ਚ ਮਾਸ ਦਾ ਮੁੰਦਰਾ, ਸੀਸ ਤੇ ਜਟਾਵਾਂ ਸੋਹਣੀਆਂ।
ਕੰਨ 'ਚ ਮਾਸ ਦਾ ਮੁੰਦਰਾ, ਸੀਸ ਤੇ ਜਟਾਵਾਂ ਸੋਹਣੀਆਂ। ਉਹ ਕੰਨ 'ਚ ਮਾਸ ਦਾ ਮੁੰਦਰਾ, ਸੀਸ ਤੇ ਜਟਾਵਾਂ ਸੋਹਣੀਆਂ।
ਸੱਜੇ ਕੰਨ 'ਚ ਮਾਸ ਦਾ ਮੁੰਦਰਾ, ਸੀਸ ਤੇ ਜਟਾਵਾਂ
ਸੋਹਣੀਆਂ, ਕੰਨ 'ਚ ਮਾਸ ਦਾ ਮੁੰਦਰਾ, ਸੀਸ ਤੇ ਜਟਾਵਾਂ ਸੋਹਣੀਆਂ।
ਸੀਸ ਤੇ ਜਟਾਵਾਂ ਸੋਹਣੀਆਂ, ਸੀਸ ਤੇ ਜਟਾਵਾਂ ਸੋਹਣੀਆਂ,
ਸੀਸ ਤੇ ਜਟਾਵਾਂ ਸੋਹਣੀਆਂ,
ਸੀਸ ਤੇ ਜਟਾਵਾਂ ਸੋਹਣੀਆਂ,
ਸੀਸ ਤੇ ਜਟਾਵਾਂ ਸੋਹਣੀਆਂ।
ਸੱਜੇ ਕੰਨ 'ਚ, ਸੱਜੇ ਕੰਨ 'ਚ ਮਾਸ ਦਾ ਮੁੰਦਰਾ, ਸੀਸ ਤੇ ਜਟਾਵਾਂ ਸੋਹਣੀਆਂ। ਕੰਨ 'ਚ ਮਾਸ ਦਾ ਮੁੰਦਰਾ, ਸੀਸ ਤੇ ਜਟਾਵਾਂ ਸੋਹਣੀਆਂ।
ਉਹ ਕੰਨ 'ਚ ਮਾਸ ਦਾ ਮੁੰਦਰਾ, ਸੀਸ ਤੇ ਜਟਾਵਾਂ ਸੋਹਣੀਆਂ। ਸੱਜੇ ਕੰਨ 'ਚ ਮਾਸ ਦਾ ਮੁੰਦਰਾ, ਸੀਸ ਤੇ ਜਟਾਵਾਂ ਸੋਹਣੀਆਂ।
ਸੱਜੇ ਕੰਨ 'ਚ ਮਾਸ
ਦਾ ਮੁੰਦਰਾ, ਸੀਸ ਤੇ ਜਟਾਵਾਂ ਸੋਹਣੀਆਂ। ਕੰਨ 'ਚ ਮਾਸ ਦਾ ਮੁੰਦਰਾ, ਸੀਸ ਤੇ ਜਟਾਵਾਂ ਸੋਹਣੀਆਂ।
ਧੰਨ ਬਾਬਾ ਸ਼੍ਰੀ ਚੰਦ ਮਹਾਰਾਜ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਐਸੇ ਬਚਨ ਕੀਤੇ ਸੀ ਇਸ ਲਾਲ ਦੇ, ਜਿੰਨਾ ਚਿਰ ਧਰਤੀ ਚੰਨ ਆਕਾਸ਼ ਤਾਰੇ ਰਹਿਣਗੇ, ਬਾਬਾ ਸ਼੍ਰੀ ਚੰਦ ਮਹਾਰਾਜ ਆਏ। ਭਾਵੇਂ ਅੱਜ ਸਾਧ ਸੰਗਤ ਜੀ ਉਹਨਾਂ ਦੀ ਨਿੰਦਿਆ ਸਾਡੇ ਪ੍ਰਚਾਰਕ ਕਰਦੇ ਨੇ, ਸਾਡੇ ਸਿੱਖ ਧਰਮ 'ਚ ਨਿੰਦਿਆ ਕਰਦੇ ਨੇ, ਪਰ ਇੰਨੇ ਨਿੰਦਕ ਨਹੀਂ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਜਿੰਨੇ ਉਹਨਾਂ ਦੇ ਅਸਥਾਨ ਬਣੇ ਹੋਏ ਨੇ। ਓਨੇ ਨਿੰਦਕ ਨਹੀਂ ਦੁਨੀਆ ਤੇ ਜਿੰਨੇ ਉਹਨਾਂ ਦੇ ਨਾਮ ਦੇ ਧੂਣੇ ਲੱਗੇ ਹੋਏ ਨੇ। ਤੇ ਗੁਰਮੁਖੋ, ਅੱਜ ਵੀ ਜਿਹੜਾ ਭਾਵਨਾ ਬਣਾ ਕੇ ਉਹਨਾਂ ਦੇ ਧੂਣਿਆਂ ਤੇ ਜਾ ਕੇ ਸਮਾਧੀਆਂ ਲਾਉਂਦਾ ਹੈ, ਅੱਜ ਵੀ ਜਿਹੜਾ ਬਾਬਾ ਸ਼੍ਰੀ ਚੰਦ ਮਹਾਰਾਜ ਨੂੰ ਭਾਵਨਾ ਬਣਾ ਕੇ ਯਾਦ ਕਰਦਾ ਹੈ, ਉਹਦੇ ਸਿਰ ਤੇ ਬਾਬਾ ਸ਼੍ਰੀ ਚੰਦ ਅੱਜ ਵੀ ਹੱਥ ਕਰਕੇ ਖੜ ਜਾਂਦਾ। ਇਹ ਸੱਚ ਹੈ। ਰੱਬ ਦੇ ਪਿਆਰਿਆਂ ਦਾ ਆਉਣਾ, ਮਹਾਪੁਰਸ਼ਾਂ ਦਾ ਆਉਣਾ ਧੰਨ ਹੋਇਆ ਕਰਦਾ ਹੈ। ਸਾਧ ਸੰਗਤ ਜੀ, ਮਹਾਪੁਰਸ਼ਾਂ ਦਾ ਆਉਣਾ ਧੰਨ, ਮਹਾਪੁਰਸ਼ਾਂ ਦਾ ਜਾਣਾ ਧੰਨ। ਇਸੇ ਤਰ੍ਹਾਂ ਬਾਬਾ ਸ਼੍ਰੀ ਚੰਦ ਮਹਾਰਾਜ ਆਏ, ਸੰਸਾਰ ਦਾ ਭਲਾ ਕੀਤਾ, ਗੁਰੂ ਨਾਨਕ ਦੇ ਨਾਮ ਦਾ ਹੋਕਾ ਦਿੱਤਾ, ਗੁਰੂ ਨਾਨਕ ਦੇ ਘਰ ਦੀਆਂ ਸੰਗਤਾਂ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜਿਆ। ਤੇ ਸਾਧ ਸੰਗਤ ਜੀ, ਅੱਜ ਵੀ ਉਹਨਾਂ ਨੂੰ ਸਿਜਦੇ, ਨਮਸਕਾਰਾਂ, ਲੱਖਾਂ ਵਾਰ ਪ੍ਰਣਾਮ ਅੱਜ ਵੀ ਹੋ ਰਿਹਾ ਹੈ ਤੇ ਰਹਿੰਦੀ ਦੁਨੀਆ ਤੱਕ ਹੁੰਦਾ ਰਹਿਣਾ। ਇਹ ਮਹਾਪੁਰਸ਼ਾਂ ਦੀ ਘਾਲਣਾ। ਬਾਬਾ ਗੇਜਾ ਸਿੰਘ ਜੀ ਨੇ ਬਚਨ ਨਿਭਾਇਆ ਹੈ। ਐਸੇ ਪੂਰਨ ਸਾਧੂ ਦੀ ਸੰਗਤ ਕੀਤੀ, ਪੂਰਨ ਸਾਧੂਆਂ ਨੇ ਆਪਣੇ ਵਰਗੇ ਹੀ ਬਣਾ ਲਿਆ। ਅੱਜ ਜਿੰਨੇ ਤੁਸੀਂ ਬੈਠੇ ਹੋ ਸਾਰੇ ਉਹਨਾਂ ਦੇ ਪਿਆਰ 'ਚ ਹੀ ਹੋ, ਆਪਣੇ ਵਰਗੇ ਹੀ ਮਹਾਪੁਰਸ਼ਾਂ ਨੇ ਬਣਾ ਲਿਆ। ਤੇ ਜਿਹਦੇ ਤੇ ਕਿਰਪਾ ਕਰ ਦੇਣ, ਬਾਬਾ ਈਸ਼ਰ ਸਿੰਘ ਜੀ ਨੇ ਬਾਬਾ ਗੇਜਾ ਸਿੰਘ ਜੀ ਨੂੰ, ਬਾਬਾ ਗੇਜਾ ਸਿੰਘ ਜੀ ਨੇ ਹੁਣ ਇਧਰ ਸਤਿਕਾਰਯੋਗ ਸਾਡੇ ਮਹਾਪੁਰਸ਼ ਬਾਬਾ ਭਾਗ ਸਿੰਘ ਜੀ, ਇਹਨਾਂ ਨੂੰ ਰੰਗ ਚਾੜਤਾ। ਜਿਹੜਾ ਸੰਗਤ ਕਰੇਗਾ ਅਸਰ ਉਸੇ ਤੇ ਹੀ ਹੋਏਗਾ।